15 ਸਾਲ ਹੀ ਹੋ ਚੱਲੇ ਆ।
ਕੌਣ ਕਰ ਰਿਹਾ?
ਗੁਰਦੇਵ ਸਿੰਘ, ਉਹਦੇ ਘਰ ਵਾਲੀ ਵੀ।
ਕੌਣ ਨੇ? ਉਹ ਕੌਣ ਨੇ? ਉੱਥੇ ਦੇ ਰੈਜ਼ੀਡੈਂਟ ਹੈਗੇ?
ਮੁਲਾਜ਼ਮ ਆ ਜੀ ਉਹ।
ਅੱਛਾ ਅੱਛਾ।
ਤੇ ਅਸੀਂ ਕਹਿ ਦਿੰਦੇ ਚੱਲ ਕੋਈ ਨਹੀਂ, ਮੇਰੇ ਘਰ ਵਾਲੇ ਮੈਨੂੰ ਕਹਿ ਦਿੰਦਾ ਵੀ ਚੁੱਪ ਕਰ ਜਾ, ਆਪਾਂ ਚੁੱਪ ਕਰਕੇ ਦਿਨ ਕੱਢਣੇ ਆਪਦੇ, ਚੁੱਪ ਕਰ ਜਾਂਦੇ ਆ ਹਰ ਵਾਰੀ।
ਹੂੰ।
ਹੁਣ ਸਾਡੇ ਮੁੰਡੇ ਦਾ ਐਟੋ ਖੜਾ ਸੀਗਾ ਬਾਹਰ 'ਚ, ਸਿਲੰਡਰ ਭਰਾਉਣ ਗਏ ਸੀ ਤੇ ਵੀ ਕਹਿੰਦੇ ਪਾਸੇ ਕਰੋ।
ਠੀਕ ਹੈ।
ਮੈਂ ਕਿਹਾ ਭਾਜੀ ਅਸੀਂ ਪਾਸੇ ਕਰਦੇ ਆ, ਸਿਲੰਡਰ ਭਰਾਉਣ ਗਿਆ ਮੁੰਡਾ ਤੇ ਵੀ ਆ ਜਾਂਦਾ। ਕਹਿੰਦਾ ਇਹ ਤੁਹਾਡੇ ਪਿਓ ਦੀ ਗਲੀ ਆ, ਫਲਾਨਾ ਵਾ। ਥੱਲੇ ਸੱਟ ਕੇ ਪਹਿਲਾਂ ਤਾਂ ਇਹਨਾਂ ਨੇ ਲੱਤਾਂ ਮੁੱਕੀਆਂ ਨਾਲ ਕੁੱਟਿਆ ਮੈਨੂੰ, ਬਾਅਦ ਚ ਡੰਡੇ ਨਾਲ ਕੁੱਟਿਆ। ਕਹਿੰਦਾ ਹੁਣ ਮੈਂ ਮੁਲਾਜ਼ਮਾਂ ਵਾਲੀ ਕੁਟਾਈ ਕੁੱਟੂੰਗਾ। ਆਹ ਗੱਲ ਹੋਈ ਤੇ ਆਹ ਬਾਤ।
ਪਹਿਲੇ ਵੀ ਤੁਹਾਡੀ ਹੋਈ ਸੀ ਕੋਈ ਕਹਾ ਸੁਣੀ?
ਪਹਿਲਾਂ ਮੂੰਹ ਨਾਲ ਬੋਲਦੇ ਸੀ, ਅਸੀਂ ਕਿਹਾ ਚੱਲ ਕੋਈ ਨਹੀਂ, ਮੂੰਹ ਨਾਲ ਬੋਲ ਕੇ ਹਟ ਜਾਂਦੇ।
ਠੀਕ ਹੈ।
ਹੁਣ ਤਾਂ ਉਹਨਾਂ ਨੇ ਸਿਰੋਂ ਪਾਣੀ ਚੜਾਇਆ। ਘਰੇ ਮੇਰਾ ਕੋਈ ਨਹੀਂ ਸੀ ਹੈਗਾ ਵੀ ਜਦੋਂ ਮੈਨੂੰ ਫੜ ਕੇ ਜੁੰਡਿਆਂ ਤੋਂ ਥੱਲੇ ਸੱਟ ਲਿਆ ਪਿਓ ਪੁੱਤਾਂ ਨੇ ਤੇ ਕੁੱਟਿਆ।
ਉਹ ਜਨਰਲ ਬਰਾਦਰੀ ਨਾਲ ਬਿਲੋਂਗ ਕਰਦੇ ਆ?
ਹਾਂਜੀ।
ਠੀਕ ਹੈ। ਤੁਸੀਂ ਰਿਟਨ 'ਚ ਪੁਲਿਸ ਨੂੰ ਕੀਤਾ ਇਨਫੋਰਮ?
ਹਾਂਜੀ।
ਕਿਹਨਾਂ ਨੂੰ ਕੀਤਾ ਸੀ?
ਇੱਥੇ ਥਾਣੇ 'ਚ ਹੀ ਗਏ ਸੀ, 2 ਨੰਬਰ ਥਾਣੇ 'ਚ।
ਕਿਹਨਾਂ ਨੂੰ ਕੀਤਾ?
ਮੈਡਮ ਇਹ
ਤੁਹਾਡੇ ਕੋਲ ਆਏ ਇੱਕ
ਅਸੀਂ ਖੁਦ ਗਏ ਸੀਗੇ।
ਐਡਮਿਟ ਹੋਏ ਸੀਗੇ ਜੀ।
ਮਿੰਟ, ਇੱਕ ਮਿੰਟ, ਹਾਂਜੀ।
ਮੈਨੂੰ ਖੁਦ ਲੈ ਕੇ ਗਏ ਆ ਤੇ ਸਾਡਾ ਗੁਆਂਢੀ ਜਿਹਨੇ ਐਟੋ ਪਾਸੇ ਕੀਤਾ ਵਾ, ਐਟੋ ਪਾਸੇ ਕਰਦਿਆਂ ਵੀ ਕੋਲੇ ਐਟੋ ਦੇ ਫਿਰ ਵੀ ਇਹਨਾਂ ਨੇ ਮੈਨੂੰ ਫੜ ਕੇ ਸੱਟ ਲਿਆ।
ਹਾਂਜੀ।
ਉਹਨਾਂ ਨੇ ਐਟੋ ਵੀ ਪਾਸੇ ਕਰਤਾ, ਨਾਲੇ ਖੜਾ ਕੇ ਸਾਡੇ ਬਾਰ ਦੇ ਵਿੱਚ ਸੀਗਾ, ਸਾਡੀ ਆਪਦੀ ਜਗ੍ਹਾ ਗੇਟ ਦੇ ਮੂਹਰੇ ਬਾਹਰ ਦੀ।
ਹੂੰ। ਅੱਛਾ।
ਜਦੋਂ ਮੈਡਮ ਬੋਲਦੀ ਇੱਧਰ ਕਰ ਲਿਆ ਕਰ।
ਉੱਥੋਂ ਵੀ ਇਹਨਾਂ ਨੇ ਆਹ ਗੱਲਾਂ ਬਾਤਾਂ ਕਰਕੇ ਤੇ ਮੈਨੂੰ ਕੁੱਟਤਾ। ਇਹਨਾਂ ਕੋਲੇ ਅਸੀਂ ਗਏ ਤੇ ਇਹ ਕਹਿੰਦੇ ਵੀ ਚਲੋ ਕੋਈ ਨਹੀਂ, ਤੁਸੀਂ ਹਸਪਤਾਲ ਜਾਓ, ਤੁਸੀਂ ਇਲਾਜ ਕਰਾਓ। ਫਿਰ ਵੀ ਸਾਡੇ ਅਸੀਂ ਥਾਣੇ 'ਚ ਜਾ ਵੜੇ, ਸਾਡੇ ਘਰੇ ਇਹਨਾਂ ਨੇ ਪੁਲਿਸ ਘੱਲਤੀ, ਲੇਡੀ ਪੁਲਿਸ, ਨਾ ਕੋਈ ਪਰਚਾ ਨਾ ਕੋਈ ਕੁਛ, ਫਿਰ ਵੀ ਸਾਡੇ ਘਰੇ ਇਹਨਾਂ ਨੇ ਮੁਲਾਜ਼ਮ ਘੱਲੇ, ਕੁੱਟ ਕੇ ਵੀ।
ਹੂੰ ਹੂੰ। ਹੂੰ। ਕਿਹੜੀ ਗੱਲੋਂ, ਕਿਹੜੀ ਗੱਲੋਂ ਮੁਲਾਜ਼ਮ?
ਵੀ ਇਹ ਸਾਨੂੰ ਐਂ ਕਰਦੇ ਆ ਵੀ ਇਹਨਾਂ ਨੂੰ ਚੱਕ ਕੇ ਲਿਆਓ।
ਠੀਕ ਹੈ। ਫਿਰ ਤੁਹਾਨੂੰ ਕੁੱਟਿਆ?
ਨਹੀਂ, ਫਿਰ ਅਸੀਂ ਤਾਂ ਮੈਡਮ ਹਸਪਤਾਲ ਜਾ ਵੜੇ ਸੀ, ਉੱਥੇ ਮੈਂ ਤਾਂ ਦਾਖਲ ਹੋ ਗਈ ਸੀ ਹਸਪਤਾਲ।
ਅੱਛਾ। ਤੇ ਤੁਸੀਂ ਫਿਰ ਕਾਰਵਾਈ ਕਿਉਂ ਨਹੀਂ ਉਹਨਾਂ ਬੰਦਿਆਂ ਤੇ ਕੀਤੀ?
ਮੈਡਮ ਜੀ, ਗਲੀ ਥੋੜੀ ਸਟੋਰੀ ਸੁਣਾ ਦੇ।
ਹੂੰ ਹੂੰ।
ਗਲੀ ਥੋੜੀ ਭੀੜੀ ਹੈ ਜੀ, ਉਹ 'ਚ ਆਹਮੋ ਸਾਹਮਣੇ ਦੇ ਬਾਰ ਹੈ ਜੀ, ਆਪਸ ਵਿੱਚ ਜੀ ਸਕੇ ਹੈ ਜੀ ਦੋਨੇ ਤਰ੍ਹਾਂ।
ਹੂੰ। ਅੱਛਾ। ਅੱਛਾ।
ਤੇ ਉਹਨਾਂ ਦਾ ਇਹਨਾਂ ਦਾ ਈ ਰਿਕਸ਼ਾ ਖੜਾ ਸੀ, ਉਹਦੀ ਗੱਡੀ ਸਿੱਧੀ ਤਾਂ ਵੜਦੀ ਨਹੀਂ, ਬੈਕ ਹੋ ਕੇ ਉਹ ਅੰਦਰ ਵੜ ਗਈ। ਇਹਨਾਂ ਦਾ ਕਾਕਾ ਗਿਆ ਸੀਗਾ ਬਾਹਰ ਜੀ, ਉਹ ਈ ਰਿਕਸ਼ਾ ਖੜਾ ਕਰਕੇ ਚਲਾ ਗਿਆ। ਉਹਨੂੰ 2 ਮਿੰਟ ਕਿਤੇ ਲੱਗ ਜਾਣੇ ਜੀ, ਸਿਲੰਡਰ ਭਰਾਉਣ ਗਿਆ ਜੀ। ਉਹਨਾਂ ਨੂੰ ਇਹ ਸੀ ਵੀ ਸ਼ਾਮ ਦਾ ਟਾਈਮ ਹੁੰਦਾ ਸੀ ਤਾਂ ਆਪਾਂ ਗੱਡੀ ਅੰਦਰ ਲਾ ਲਈਏ। ਉੱਥੋਂ ਇਹਨਾਂ ਦਾ ਤਕਰਾਰ ਹੋ ਗਿਆ ਜੀ। ਤਕਰਾਰ ਹੋਣ ਤੋਂ ਬਾਅਦ 'ਚ ਇਹ ਥਾਣੇ ਆਏ ਜੀ। ਇਹ ਫਿਰ ਕਹਿੰਦੇ ਵੀ ਇਹ ਠੀਕ ਨਹੀਂ। ਮੈਂ ਕਿਹਾ ਬੀਬੀ ਤੁਸੀਂ ਦਾਖਲ ਹੋ ਜਾਓ, ਆਪਾਂ ਕਾਰਵਾਈ ਕਰਦੇ ਹਾਂ ਜਿਹੜੀ ਬਣੂਗੀ। ਇਹਨਾਂ ਦੀ ਸਟੇਟ ਇਹ ਐਡਮਿਟ ਹੋ ਗਈ ਜੀ ਹਸਪੀਟਲ 'ਚ। ਇਹਨਾਂ ਦੀ ਸਟੇਟਮੈਂਟ ਲਿਖ ਜਾਂਦੀ ਹੈ। ਇਹਦਾ ਰਿਜ਼ਲਟ ਹੈ ਜੀ, ਉਹਦੀ ਰਪਟ ਪਾ ਦਿੱਤੀ ਜੀ ਆਪਾਂ ਜੀ। ਉਹ ਤੋਂ ਅੱਗੇ ਡਾਕਟਰ ਸਾਹਿਬ ਨੇ ਦੋ ਸੱਟਾਂ ਅੰਡਰ ਐਕਸਰੇ ਰੱਖੀਆਂ ਜੀ। ਉਹ ਆਇਆ ਨਹੀਂ ਹਜੇ ਰਿਜ਼ਲਟ ਜੀ, ਉਹਨਾਂ ਨੇ ਦਿੱਤਾ ਨਹੀਂ। ਜਿਹਦਾ ਰਿਜ਼ਲਟ ਆਉਂਦਾ ਜੀ ਆਪਣਾ ਗ੍ਰੀਵੈਂਸ ਤਾਂ ਐਫ ਇਲਾਜ ਹੋ ਜੂਗੀ ਜੀ।
ਦੂਜੇ ਪਾਸੇ ਇਹ ਜੀ ਉਹ ਗੁਰਸਿੱਖ ਆ, ਉਹ ਕਹਿੰਦਾ ਮੇਰੀ ਇਹਨਾਂ ਨੇ ਦਾੜੀ ਪੱਟਤੀ, ਮੇਰੀ ਪੱਗ ਲਾਤੀ ਜੀ, ਤਾਂ ਮੇਰੀ ਕਾਰਵਾਈ ਕਰੋ ਜੀ। ਮੈਂ ਦੋਨਾਂ ਨੂੰ ਇਹਨਾਂ ਨੂੰ ਸੱਦਿਆ ਸੀ ਦੋ ਵਾਰੀ ਜੀ। ਇਹ ਕਹਿੰਦੇ ਵੀ ਅਸੀਂ ਕਮਿਸ਼ਨਰ ਸਾਹਿਬ ਦੇ ਸਰ ਦੇ ਪੇਸ਼ ਹੋਏ ਹਾਂ ਵੀ ਉਹ ਤੋਂ ਬਾਅਦ 'ਚ ਅਸੀਂ ਆਪਾਂ ਬਹਿ ਕੇ ਗੱਲ ਕਰਾਂਗੇ। ਆਹ ਗੱਲ ਸੀ।
ਮੈਡਮ ਜੀ, ਆ ਜਿਹੜੀ ਦਾੜੀ ਦੀ ਕਹਿੰਦੇ ਆ ਪੱਟੀ ਹੈ, ਕੋਈ ਪੱਟੀ ਨਹੀਂ ਗੀ ਦਾੜੀ।
ਵੀਡੀਓ ਮੈਮ ਹੈਗੀ ਹੈ ਜੀ।
ਹਾਂਜੀ,
ਤੁਸੀਂ ਵੀਡੀਓ ਵੇਖ ਸਕਦੇ ਆ।
ਉਹਨਾਂ ਨੇ ਪਹਿਲਾਂ ਵਾਲ ਫੜ ਕੇ ਖਿੱਚਿਆ ਜੀ ਇਹਨਾਂ ਨੂੰ।
ਲੜੇ ਜੀ ਪੂਰੇ।
ਮੇਰੇ ਬਾਲ 'ਚ ਖੜੀ ਨੂੰ ਮੈਨੂੰ ਵਾਲ ਫੜ ਕੇ ਖਿੱਚਿਆ, ਮੇਰਾ ਹੱਥ ਜ਼ਰੂਰ ਵੱਜਿਆ ਉਹਨਾਂ ਦੀ ਪੱਗ ਤੇ। ਪੱਗ ਨਾ ਮੈਂ ਪੱਗ ਲਾਈ ਆ ਤੇ ਨਾ ਮੈਂ ਦਾੜੀ ਪੱਟੀ ਆ, ਨਜਾਇਜ਼ ਬਣਾਉਂਦੇ ਪਏ।
ਜਦਕਿ ਉਹ ਆਪਣੇ ਘਰ ਅੱਗੇ ਖੜੀ ਸੀਗੀ ਤੇ ਉੱਥੋਂ ਫੜ ਕੇ ਥੱਲੇ ਲਿਆ, ਗਲੀ ਦੇ ਵਿੱਚ ਲਿਆਂਦਾ ਮੈਂ। ਉਹ ਤੋਂ ਬਾਅਦ ਫਿਰ ਇਹਨਾਂ ਦੇ ਲੱਤਾਂ ਨਾਲ ਇਹਨਾਂ ਨੂੰ ਹਿੱਟ ਕੀਤਾ।
ਤੁਸੀਂ ਕੰਪਲੇਂਟ ਹੈਗੀ ਹੈ ਤੁਹਾਡੇ ਕੋਲ ਰਿਟਨ ਦੇ ਵਿੱਚ?
ਹਾਂਜੀ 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 ਸੱਚੀ ਦੇਖੇ।
ਜੀ
ਇਹ ਤਾਂ ਐਸਐਚਓ ਨੂੰ ਦਿੱਤੀ ਸੀ ਨਾ ਤੁਸੀਂ?
ਹਾਂਜੀ ਹਾਂਜੀ।
ਤੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ?
ਕੋਈ ਕਾਰਵਾਈ ਨਹੀਂ।
ਸਰ, ਕੀਤੀ ਵੀ ਹੈ ਸਰ ਜੀ ਆਵੇ।
ਪੁਲਿਸ ਤਾਂ ਮੁਲਾਜ਼ਮ ਨੇ, ਉਹ ਕਾਰਵਾਈ ਕੀ ਕਰਨਗੇ?
ਇਹ 23 34 ਦੀ ਰਪਟ ਤਾਂ ਪਾਈ ਹੋਈ ਹੈ ਜੀ, ਜਿਹੜੇ ਇੱਕ ਦੋ ਸੱਟਾਂ ਜਿਹੜੀਆਂ ਰੱਖੀਆਂ ਹੋਈਆਂ ਐਕਸਰੇ ਦੀ, ਜਦੋਂ ਉਹਦਾ ਐਕਸਰੇ ਦਾ ਰਿਜ਼ਲਟ ਆ ਜਾਊਗਾ ਉਸ ਅਕੋਰਡਿੰਗ ਅਸੀਂ ਕਾਰਵਾਈ ਕਰ ਦਾਂਗੇ। ਜਿਹੜਾ ਕਹਿ ਰਹੇ ਕਿ ਸਾਨੂੰ ਜਾਤੀ ਸੂਚਕ ਸ਼ਬਦ ਦੇ, ਉਹਨਾਂ ਨੇ ਜਿਹੜਾ ਮੁੱਢਲਾ ਬਿਆਨ ਆ ਉਹਦੇ ਵਿੱਚ ਨਹੀਂ ਜ਼ਿਕਰ ਕੀਤਾ ਸੀਗਾ। ਉਹਦੇ 'ਚ ਇਹਨਾਂ ਨੇ ਸਿੰਪਲੀ ਕਿਹਾ ਸੀ, ਸਿੰਪਲੀ ਇਹਨਾਂ ਨੇ ਬਿਆਨ ਦਿੱਤਾ ਸੀ ਕਿ ਸਾਡੀ ਕੁੱਟਮਾਰ ਹੋਈ ਹੈ ਤੇ ਐਂ ਕਰਕੇ ਵਜ੍ਹਾ ਰੰਜਿਸ਼ ਦੱਸੀ ਤੇ ਸਿੰਪਲੀ ਕਿਹਾ ਸੀ ਕੁੱਟਮਾਰ ਹੋਈ ਹੈ। ਜਿਹੜਾ ਹੁਣ ਇਹ ਕਹਿ ਰਿਹਾ ਉਸ ਦੇ ਅਕੋਰਡਿੰਗ ਅਸੀਂ ਜਿਹੜੀ ਬਣਦੀ ਕਾਰਵਾਈ ਮੈਮ ਅਸੀਂ ਕਰ ਦਾਂਗੇ।
ਹੂੰ।
ਸਾਨੂੰ ਮਾਰਕ ਕਰ ਦਿਓ ਇਨਕੁਆਇਰੀ ਮੈਮ, ਅਸੀਂ ਕਰ ਦਾਂਗੇ ਕਾਰਵਾਈ। ਜਿਵੇਂ ਵੀ ਇਹਨਾਂ ਨੂੰ ਸੈਟੀਸਫੈਕਸ਼ਨ ਹੁੰਦੀ ਹੈ ਤੇ ਜਿਹੜੇ ਵੀ ਐਵੀਡੈਂਸ ਔਨ ਰਿਕਾਰਡ ਹੋਊਗਾ ਉਸ ਦੇ ਅਕੋਰਡਿੰਗ ਅਸੀਂ ਕਾਰਵਾਈ ਕਰ ਦਾਂਗੇ।
ਹਾਂ, ਤੁਸੀਂ ਮਾਰਕ ਕਰ ਦਿਓ, ਠੀਕ ਹੈ। ਹੈਲੋ, ਹਾਂਜੀ।
ਮਾਮੇ ਭੂਆ ਦੇ ਤਾਂ ਪੁੱਤ ਹੈਗੇ ਜੀ।
ਹਾਂ, ਪਹੁੰਚ ਗਏ।
ਮਤਲਬ ਉਹਦੇ ਹਸਬੰਡ ਦੇ ਨਾਲ?
ਹਾਂਜੀ ਹਾਂਜੀ,
ਅੱਛਾ, ਸਕੇ?
ਹਾਂਜੀ, ਉੱਪਰ ਆ ਜਾਓ।
ਸਕੇ ਜੀ, ਸਕੇ ਜੀ, ਬਿਲਕੁਲ ਸਕੇ ਜੀ।
ਕੀ ਕਹਿੰਦੇ, ਮੀਟਿੰਗ
ਠੀਕ ਹੈ ਗੱਲ।
ਮੈਂ ਤਾਂ
ਹਾਂਜੀ
ਅੱਛਾ ਅੱਛਾ।
ਮੈਡਮ, ਅਸੀਂ ਭਾਜੀ ਤੋਂ ਬਿਨਾਂ ਬੋਲਦੇ ਨਹੀਂ, ਉਹ ਸਾਨੂੰ ਚੂੜੀ ਤੋਂ ਬਿਨਾਂ ਮੈਨੂੰ
ਹਾਂਜੀ, ਸਾਹਿਬ ਉੱਪਰ ਨਾ ਮੀਟਿੰਗ
ਹਾਂਜੀ, ਦਫ਼ਤਰ ਆ ਜਾ, 12 ਕੁ ਵਜੇ ਆ।
ਬੋਲਦੇ ਨਹੀਂ ਗੇ।
ਮੈਂ ਤੁਹਾਨੂੰ ਉੱਦੇ
ਮੀਟਿੰਗ।
ਜੇ ਰੱਬ ਨੇ ਸਾਨੂੰ ਚੂੜੇ ਬਣਾਤਾ, ਇਹਦਾ ਮਤਲਬ ਇਹ ਥੋੜੀ ਹਰ ਇੱਕ ਗੱਲ ਹੁਣ ਚੂੜੇ ਦੇ ਕਹਿਣ ਤੇ ਕਰਨਗੇ, ਚੂੜਾ ਕਹਿਣਗੇ।
ਕਿਹਾ ਵੀ ਸੀ ਆਜੋ, ਘੂਰ ਦਿਆਂਗੇ।
ਐਸਸੀ ਕਮਿਸ਼ਨ ਬੁਲਾਇਆ ਮੈਂ।
ਰੱਬ ਨੇ ਕਾਹਦੇ ਬਣਾਤੇ? ਲੋਕਾਂ ਨੇ ਬਣਾਏ।
ਚਲੋ, ਰੱਬ ਨੇ ਹੀ ਬਣਾਇਆ ਹੈ, ਕੋਈ ਗੱਲ ਨਹੀਂ। ਆਖਰ ਚੂੜਾ ਸ਼ਬਦ ਤਾਂ ਬੋਲਿਆ ਨਾ
ਉਹ ਆਏ ਨੇ ਸੈਕਟਰੀ।
ਹਾਂਜੀ।
ਜਿਹਦੇ ਵਿੱਚ ਕਾਨੂੰਨ ਵਿੱਚ।
ਤਾਂ ਹੀ ਬੁਲਾਇਆ, ਤੈਨੂੰ ਬੁਲਾਇਆ ਮੈਂ।
ਹੁਣ ਕੀ ਕੀਤਾ ਜਾਵੇ ਇਹਦੇ ਵਿੱਚ? ਤੁਸੀਂ ਕੀ ਚਾਹੁੰਦੇ ਹੋ?
ਮੈਡਮ, ਜਿਵੇਂ ਤੁਸੀਂ ਕਹੋਗੇ ਉਵੇਂ ਹੀ, ਬਸ ਠੀਕ ਆ।
ਹਾਂ, ਕਹਿੰਦਾ ਸੈਕਟਰੀ
ਕੰਪਰੋਮਾਈਜ਼ ਕਰਨ ਸਰ, ਇਹਨਾਂ ਨੇ ਰੋਜ਼ ਇਕੱਠੇ ਨੇ ਰਹਿਣਾ, ਸਾਕ ਸੰਬੰਧੀ, ਵਿਆਹ ਸ਼ਾਦੀ, ਸਾਰੇ ਰਿਸ਼ਤੇਦਾਰ ਉੱਥੇ।
ਉਹਦੇ ਖਿਲਾਫ ਨਹੀਂ ਹੈ, ਵੈਸੇ ਬੁਲਾਇਆ। ਮੈਂ ਕਿਹਾ ਮੈਂ ਬਿਜ਼ੀ ਹਾਂ, ਕਹਿੰਦਾ ਸੈਕਟਰੀ, ਮੈਂ ਕਿਹਾ ਬੁਲਾ ਲੈਂਦੇ।
ਮੈਂ ਮੌਕਾ ਵੇਖ ਕੇ ਆਇਆ ਸੀ ਖੁਦ ਜਾ ਕੇ ਜੀ, ਤੇ ਉਹ ਤਾਂ ਇਹੀ ਸਾਰੇ ਘਰ ਇਹਨਾਂ ਦੇ ਇਕੱਠੇ ਹੋ ਕੇ ਆ ਗਏ ਸੀ। ਉਹ ਕਹਿੰਦੇ ਚਲੋ ਕੋਈ ਨਹੀਂ ਨਾ, ਇੱਕ ਅੱਧਾ ਦਿਨ ਗੁੱਸਾ ਅਗਲਾ।
ਕੀ ਹੋਇਆ? ਸਾਡੇ ਕੋਲ ਤਾਂ ਟਾਈਮ ਨਹੀਂ ਸੀ।
ਸਰ ਮੈਡਮ ਜੀ, ਇਹਨਾਂ ਨੇ ਪਤਾ ਕੀ ਕਿਹਾ?
ਉਹ ਫਿਰ ਅਸੀਂ ਅਚਾਨਕ ਇੱਥੇ ਆਉਣਾ ਸੀ।
ਅਸੀਂ ਥਾਣੇ 'ਚ ਗਏ, ਇਹਨਾਂ ਨੇ ਸੱਦਿਆ, ਉਲਟਿਆ ਮੇਰੇ ਘਰ ਵਾਲੇ ਨੂੰ ਕਹਿੰਦੇ ਤੁਸੀਂ ਆਪਦੀ ਜਨਾਨੀ ਨੂੰ ਘਰੇ ਛੱਡਿਆ ਵੀ ਕੁੱਟਣ ਮਾਰਨ ਵਾਸਤੇ, ਲੋਕਾਂ ਨਾਲ ਲੜਨ ਵਾਸਤੇ।
ਹਮ, ਹਮ,
ਦੱਸੋ, ਆਪਦੀਆਂ ਜਨਾਨੀਆਂ ਬੰਦੇ ਘਰੇ ਰਹਿਣਗੀਆਂ, ਬੰਦੇ ਦੇ ਨਾਲ ਥੋੜਾ ਕੰਮ ਤੇ ਜਾਣਗੀਆਂ।
ਹਾਂਜੀ।
ਚਲੋ, ਤੁਸੀਂ ਇਨਕੁਆਇਰੀ ਕਰੋ ਇਹਦੀ ਤੇ ਫਿਰ ਜੋ ਵੀ ਕਾਰਵਾਈ ਹੁੰਦੀ ਕਰੋ।
ਠੀਕ ਹੈ।
ਇਨਕੁਆਇਰੀ ਕਰ।
10 ਕੁ ਦਿਨ ਹੈਗੇ ਵਿੱਚ। ਸਾਈਨ।
ਕਿੰਨੇ ਅੱਜ? 16।
ਲਓ ਜੀ।
ਹੋਰ ਵੀ ਹੈਗੇ ਨੇ ਕੰਪਲੇਂਟ।
ਪਰ ਇਹ ਚੰਗੀ ਗੱਲ ਨਹੀਂ ਕਿ ਜਨਾਨੀ ਨੂੰ ਜੁੰਡਿਆਂ ਤੋਂ ਫੜ ਕੇ ਘੜੀਸਣਾ।
ਹਾਂ, ਇਹ ਤਾਂ ਬਹੁਤ ਬੁਰੀ ਗੱਲ ਹੈ ਕਿ ਇੱਕ ਲੇਡੀ ਨੂੰ ਜਨਤਕ ਤੌਰ ਤੇ ਇਸ ਤਰ੍ਹਾਂ ਵਾਲਾਂ ਤੋਂ ਘਸੀਟ ਕੇ ਲੈ
ਇੱਕ ਚੂੜੀ ਤੋਂ ਬਿਨਾਂ ਉਹ ਬੋਲਦੇ ਨਹੀਂਗੇ।
ਉਹ ਵੀ ਅਧਿਕਾਰੀ, ਪੁਲਿਸ ਦਾ ਅਧਿਕਾਰੀ ਹੋਵੇ।
ਕੇ ਆਉਣਾ ਜਾਂ ਮਾਰਨਾ ਕੁੱਟਣਾ ਹੁਣ ਜਨਤਾ ਦੇ ਵਿੱਚ, ਇਹ ਤਾਂ ਬੀਇੰਗ ਅ ਪਬਲਿਕ ਆਫੀਸਰ ਇਹ ਬਹੁਤ ਸਹੀ ਨਹੀਂ ਹੈਗਾ ਕਿ ਉਹ ਲੇਡੀ ਨੂੰ ਇਸ ਤਰ੍ਹਾਂ ਕਰਨਾ, ਅਬਿਊਜ਼ ਕਰਨਾ। ਉਹਨਾਂ ਤੇ ਤਾਂ ਆਈਪੀਸੀ ਦੇ ਸੈਕਸ਼ਨ ਤਾਂ ਲੱਗਦੇ ਹੀ ਨੇ, ਨਾਲ ਐਸਸੀ ਐਕਟ ਵੀ ਲੱਗਦਾ ਹੈ।
ਹਾਂਜੀ, ਬਿਲਕੁਲ, ਹਾਂਜੀ।
ਲੱਗਦਾ ਜੀ।
ਠੀਕ ਹੈ ਨਾ?
ਫਿਰ ਮੈਡਮ
ਫਿਰ ਉਹਨਾਂ ਦੇ ਬੇਟੇ ਨੇ ਆਟੋ ਵੀ ਪਲਟਾਇਆ ਜੀ ਇਹਨਾਂ ਦਾ।
ਹੂੰ।
ਵੀਡੀਓ ਜੀ ਸਰ।
ਵੀਡੀਓ ਹੈ।
ਮੈਨੂੰ ਚੂੜੀ ਤੋਂ ਬਿਨਾਂ ਬੋਲਦੇ ਨਹੀਂ ਉਹ। ਮੈਂ ਮਜ਼੍ਹਬੀ ਸਿੱਖਾਂ ਦੀ ਆ, ਮੇਰੇ ਘਰ ਵਾਲਾ ਜੱਟ ਆ।
ਅੱਛਾ। ਅੱਛਾ ਅੱਛਾ।
ਡਿਪਾਰਟਮੈਂਟ ਨਾਲ ਜੁੜੀ ਹੋਈ ਸੀ ਤੇ ਬਾਬਾ ਸਾਹਿਬ ਦੇ ਅਕੋਰਡਿੰਗ ਚੱਲਦਾ ਸੀ, ਭਾਈਚਾਰੇ ਦੇ ਥੱਲੇ ਕੰਮ ਕਰਦੇ ਆਪਾਂ ਵੀ।
ਠੀਕ ਹੈ।
ਆਪਣੇ ਨਾ ਕਾਫੀ ਮਸਲੇ ਉੱਥੋਂ ਦੇ ਉਲਝ ਗਏ ਸੀ ਜਿਹੜੇ ਇਸ ਐਕਟ ਨੂੰ ਲੈ ਕੇ।
ਅੱਛਾ।
ਪਹਿਲਾਂ ਕੋਤਵਾਲ ਤੋਂ ਮਸਲਾ ਰਿਹਾ ਤੇ ਉਹਨਾਂ ਦੇ ਵੀ ਕੁਛ ਨਹੀਂ ਬਣਿਆ, ਚਲੋ ਵੀ ਕਾਫੀ ਉਹਨਾਂ ਨਾਲ ਵੀ ਧੱਕਾਸ਼ਾਹੀ ਹੋਈ।
ਹੂੰ। ਅੱਛਾ।
ਹੁਣ ਪਿਛਲੇ ਦਿਨੀ ਮੁੰਡਾ ਜਗਸੀਰ ਆ ਕੁੱਲਗੜੀ ਤੋਂ, ਮੇਰੇ ਫਿਰੋਜ਼ਪੁਰ ਦੇ ਨਾਲ ਹੀ ਪੈਂਦਾ ਪਿੰਡ, ਤੇ ਇਹਨਾਂ ਨੂੰ ਥਾਣਾ ਲੱਗਦਾ ਕੁੱਲਗੜੀ, ਚੌਂਕੀ ਲੱਗਦੀ ਇਹਨਾਂ ਦੇ ਨਜ਼ਦੀਕੀ ਕੁੱਲਗੜੀ ਦੀ।
ਅੱਛਾ। ਹੂੰ।
ਹੁਣ ਉੱਥੇ ਇਹਨਾਂ ਦੇ ਸ਼ਮਸ਼ਾਨ ਘਾਟ ਆਲਰੇਡੀ ਬਾਹਰ ਹੈ, ਜਿਹੜਾ ਕਿ ਅੱਜ ਤੋਂ ਜਾਣੀ ਕਿ 30 40 50 ਸਾਲ ਪੁਰਾਣਾ ਬਜ਼ੁਰਗਾਂ ਵੇਲਿਆਂ ਦਾ ਚੱਲੀ ਜਾਂਦਾ ਹੈ।
ਅੱਛਾ। ਹੂੰ।
ਉੱਥੇ ਜਿਵੇਂ ਕਿ ਪਹਿਲਾਂ ਕਬਜ਼ੇ ਹੁੰਦੇ ਸੀ ਵੀ ਜਰਨਲ ਵਾਲੇ ਮੰਨ ਲਏ, ਏਸੀਆਂ ਵਾਲੇ ਮੰਨ ਲਏ, ਜਿੱਦਾਂ ਵੀ ਸੀ, ਚਲੋ ਭਾਈਚਾਰੇ ਦੇ ਮੁਤਾਬਕ ਰਹੀ ਗਏ।
ਹੂੰ ਹੂੰ।
ਹੁਣ ਉੱਥੇ ਕੀ ਹੋਇਆ ਵੀ ਸ਼ਾਮਲਾਟ ਜਿਹੜੀ ਉਹ ਜਗ੍ਹਾ ਦਾ ਮਤਾ ਪਾਇਆ ਸੀ ਪਾਰਕਿੰਗ ਵਾਸਤੇ ਵੀ ਅਸੀਂ ਇੱਥੇ ਪਾਰਕਿੰਗ ਬਣਾਵਾਂਗੇ, ਨਾਲ ਗੁਰਦੁਆਰਾ ਸਾਹਿਬ ਆ।
ਅੱਛਾ।
ਤੇ ਇਹਨਾਂ ਨੇ ਥੋੜ੍ਹੀ ਜਗ੍ਹਾ ਵਾਲਿਆਂ ਨੇ ਕਿਹਾ ਵੀ ਚਲੋ ਜਿਹੜੀ ਵੀ ਕੋਈ ਅਰੇਂਜਮੈਂਟ ਹੋਇਆ ਕਰੇਗਾ, ਇੱਧਰ ਪਾਰਕਿੰਗ ਹੋਇਆ ਕਰੇਗੀ, ਸੰਭਾਲਣਾ ਸੌਖਾ ਹੋਇਆ ਕਰੇਗਾ।
ਹੂੰ ਹੂੰ ਹੂੰ
ਮਤਾ ਪੈ ਗਿਆ ਉਹਦੇ ਵਾਸਤੇ ਪਾਰਕਿੰਗ ਦੇ ਲਈ।
ਹੂੰ।
ਉਸ ਤੋਂ ਬਾਅਦ ਕੀ ਹੋਇਆ, ਉਹਨਾਂ ਨੇ ਜਿਹੜੀ ਪੰਚਾਇਤਾਂ ਸੀ, ਪੰਚਾਇਤਾਂ ਨੇ ਪਲਟੀ ਮਾਰ ਲਈ, ਇਹਨਾਂ ਨੂੰ ਬਿਨਾਂ ਦੱਸਿਆ ਉੱਥੇ ਸ਼ਾਮਲਾਟ ਬਣਾ ਲਿਆ ਕਿ ਸ਼ਮਸ਼ਾਨ ਘਾਟ ਬਣਾ ਲਿਆ।
ਅੱਛਾ।
ਹੁਣ ਨਜ਼ਦੀਕੀ ਇੰਝ ਨਗਰ ਆ, ਆਹ ਨਗਰ ਆ, ਆਹ ਨਾਲ ਸ਼ਮਸ਼ਾਨ ਘਾਟ ਬਣਾ ਰਿਹਾ।
ਹੂੰ
ਚਲੋ ਵਿਰੋਧ ਕੀਤਾ ਇਹਨਾਂ ਨੂੰ, ਮੈਂ ਕਿਹਾ ਵੀ ਤੁਸੀਂ ਐਂ ਨਾ ਕਰੋ, ਲੜਾਈ ਝਗੜੇ ਦੇ ਵਿੱਚ ਕੁਛ ਨਹੀਂ, ਜਦੋਂ ਕਾਨੂੰਨ ਦੀ ਕਲਮ ਹੈਗੀ ਆਪਣੇ ਕੋਲੇ। ਇਹਨਾਂ ਨੇ ਕੋਰਟ 'ਚ ਕੇਸ ਪਾਤਾ।
ਹੂੰ ਹੂੰ
ਕੇਸ ਲੱਗਾ ਹੋਇਆ ਆਪਣੇ ਫਿਰੋਜ਼ਪੁਰ ਕੋਰਟ 'ਚ ਹੀ।
ਅੱਛਾ।
ਭਰਤ ਵਕੀਲ ਐਡਵੋਕੇਟ ਉਹਨੂੰ ਡੀਲ ਕਰਦਾ ਪਿਆ।
ਹੂੰ ਹੂੰ
ਜਦੋਂ ਕਿ ਵਕੀਲ ਜੱਜ ਸਾਹਿਬ ਨੇ ਕਹਿ ਦਿੱਤਾ ਵੀ ਇਹਦਾ ਅਜੇ ਤੁਸੀਂ ਪਹਿਲੀ ਗੱਲ ਸ਼ਾਮਲਾਟ ਨਗਰ ਦੇ ਵਿੱਚ ਨਹੀਂ ਬਣਦਾ ਹੁੰਦਾ, ਨਾ ਕਬਰਸਤਾਨ ਬਣਦਾ, ਇਹ ਰਿਹਾਇਸ਼ੀ ਤੋਂ ਦੂਰ ਬਣਦਾ, ਭਾਵੇਂ 2 ਕਿੱਲੇ ਦੂਰ ਹੀ ਹੋਵੇ।
ਹੂੰ ਹੂੰ
ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ, ਦੋਵਾਂ ਪਾਰਟੀਆਂ ਨੇ ਕੋਈ ਪ੍ਰੋਸੈਸ ਨਹੀਂ ਕਰਨਾ।
ਹੂੰ ਹੂੰ
ਸਾਡੀ ਪਾਰਟੀ ਨੇ ਕੋਈ ਵੀ, ਮੈਂ ਕਿਉਂਕਿ ਇਹਨਾਂ ਦੇ ਕੇਸ ਦੇ ਡੀਲਰ ਮੈਂ ਸੀਗੀ, ਮੈਂ ਇਹਨਾਂ ਨੂੰ ਪਹਿਲਾਂ ਕਿਹਾ ਸੀ ਵੀ ਕੋਈ ਕੰਪਲੀਟਡ ਨਹੀਂ ਹੋਣਾ ਚਾਹੀਦਾ।
ਹੂੰ
ਉਸ ਤੋਂ ਬਾਅਦ ਉਹਨਾਂ ਦਾ ਬਜ਼ੁਰਗ ਪੂਰਾ ਹੋ ਗਿਆ, ਜਰਨਲਾਂ ਦਾ ਬਜ਼ੁਰਗ ਪੂਰਾ ਹੋ ਗਿਆ।
ਹੂੰ
ਧੱਕੇਸ਼ਾਹੀ ਦੇ ਨਾਲ ਉਹਨਾਂ ਨੇ ਕਹਿੰਦੇ ਵੀ ਅਸੀਂ ਇੱਥੇ ਹੀ ਸੰਸਕਾਰ ਕਰਨਾ।
ਅੱਛਾ।
ਮੈਂ ਮੌਕੇ ਤੇ ਵੀ ਗਈ, ਮੈਂ ਕਿਹਾ ਉਹਨਾਂ ਦੇ ਬੰਦਿਆਂ ਨਾਲ, ਮੋਹਤਬਰਾਂ ਨਾਲ ਗੱਲ ਵੀ ਕੀਤੀ। ਮੈਂ ਕਿਹਾ ਭਾਜੀ, ਜਿੰਨਾ ਚਿਰ ਕੋਈ ਕੋਰਟ ਦਾ ਫੈਸਲਾ ਚਾਹੇ ਸਾਡੇ ਹੱਕ 'ਚ ਨਹੀਂ ਆਉਂਦਾ, ਚਾਹੇ ਤੁਹਾਡੇ ਹੱਕ 'ਚ ਨਹੀਂ ਆਉਂਦਾ, ਵੀ ਇਹਨੂੰ ਵਰਤੋਂ 'ਚ ਕੋਈ ਵੀ ਨਹੀਂ ਲਿਆ ਸਕਦਾ। ਜਦੋਂ ਵੀ ਇਹ ਕੋਰਟ ਦਾ ਫੈਸਲਾ ਆਏਗਾ, ਬੇਸ਼ੱਕ ਸਾਡੇ ਵੱਲੋਂ ਜੋ ਤੁਸੀਂ ਮਰਜ਼ੀ ਕਰੀ ਜਾਓ, ਕੋਰਟ ਤੁਹਾਡੇ ਹੱਕ 'ਚ ਕਰਦੀ ਹੈ, ਤੁਸੀਂ ਜੋ ਕਰਨਾ ਕਰ ਲਿਓ, ਸਾਨੂੰ ਕੋਈ ਇਤਰਾਜ਼ ਨਹੀਂ ਉਸ ਚੀਜ਼ ਦਾ।
ਹੂੰ ਹੂੰ।
ਉਹਨਾਂ ਨੇ ਉਸ ਚੀਜ਼ ਦਾ ਵਿਰੋਧ ਕਰਕੇ ਉਹਨਾਂ ਨੇ ਮੇਰੀ ਕੁੱਲਗੜ੍ਹੀ SHO Deepika ਜੀ, ਉਹਨਾਂ ਨੂੰ ਬੁਲਾ ਲਿਆ। ਦੀਪਿਕਾ ਜੀ ਨੇ ਬਹੁਤ ਜਾ ਕੇ ਡਰਾਇਆ ਧਮਕਾਇਆ ਕਿ ਮੈਂ ਪਰਚੇ ਦੇ ਦੂੰਗੀ, ਮੈਂ ਇਹਨਾਂ ਨੂੰ ਮੁੰਡੇ ਨੂੰ ਕਹਿੰਦੀ ਮੈਂ ਚੱਕ ਕੇ ਤੈਨੂੰ ਗੱਡੀ 'ਚ ਮਾਰਨਾ, ਫਲਾਣਾ ਕਰਨਾ, ਢੀਂਗਣਾ। ਮੈਂ ਤੁਹਾਨੂੰ ਮੈਮ ਇਸ ਚੀਜ਼ ਦੇ ਵਿੱਚ ਨਾ ਇਨਸਾਫ ਚਾਹੀਦਾ ਕਿ ਬਹੁਤ ਧੱਕਾ ਹੈ, ਬੜਾ ਜ਼ਿਆਦਾ।
ਸਾਡੇ ਕੋਲ ਮੈਡਮ ਮੌਕੇ ਦੀਆਂ ਵੀਡੀਓ ਨੇ ਮੌਜੂਦ ਆ, ਧਮਕੀ ਦੇ ਰਿਹਾ ਵੀ ਇੱਥੇ ਬਣਾਉਣੇ ਹੀ ਬਣਾਉਣੇ ਆ।
ਹਰ ਚੀਜ਼ ਦਾ ਸਬੂਤ ਪਿਆ
ਧੱਕਾ ਕੀਤਾ।
ਬਹੁਤ ਜ਼ਿਆਦਾ, ਥੋੜਾ ਨਹੀਂ।
ਵੀ ਸਿਰੇ ਸਾਡੀ ਸਰਕਾਰ ਸਾਡੀ ਆਪਦੀ, ਇਸ ਧੱਕੇ ਨਾਲ ਹੀ ਬਣਾਉਣੇ ਬਣਾਉਣੇ। ਸਾਡੇ ਕੋਲ ਮੌਜੂਦ ਉਹਨਾਂ ਦੀਆਂ ਵੀਡੀਓ ਪਈਆਂ।
2 ਕਿੱਲੇ ਨੂੰ ਛੱਡ ਕੇ ਕਨਾਲ ਦੇ ਵਿੱਚ ਬਣ ਰਿਹਾ, ਉਹ ਵੀ ਜਿੱਥੇ ਰਿਹਾਇਸ਼ੀ ਏਰੀਆ ਹੈ।
ਕਿਹੜੇ ਪਿੰਡ ਦੱਸ ਰਹੇ ਹੋ?
ਕੁੱਲਗੜੀ।
ਕੁੱਲਗੜੀ ਜੀ, ਕੁੱਲਗੜੀ ਜੀ।
ਕੁੱਲਗੜ੍ਹੀ ਫਿਰੋਜ਼ਪੁਰ ਦੇ ਵਿੱਚ।
ਫੁੱਲਗੜ੍ਹੀ ਜੀ, ਠੀਕ ਹੈ। ਉਹ ਤਾਂ ਫਿਰ ਫਿਰੋਜ਼ਪੁਰ ਦੇ ਕਰਨਗੇ ਨਾ ਅਧਿਕਾਰੀ।
ਜੀ।
ਤੁਸੀਂ ਰਿਟਨ 'ਚ ਦਿੱਤਾ ਹੈ?
ਜੀ, ਸਾਰਾ ਕੁਝ ਰਿਟਨ ਬੇਟਾ ਸਾਡੇ ਕੋਲ ਪਈਆਂ।
ਨਹੀਂ
ਹਾਂਜੀ।
ਨਹੀਂ, ਇੱਧਰ ਦਿੱਤਾ।
ਨਹੀਂ, ਇੱਧਰ ਮੈਡਮ ਨੂੰ ਨਹੀਂ ਦਿੱਤੇ, ਸਰ ਮਿਲ ਨਹੀਂ ਆਏ ਸੀ, ਗੱਲ
ਰਿਟਨ ਦਿਓ ਨਾ।
ਹਾਂ,
ਕਰਨੀ ਸੀ।
ਮੈਂ ਬੁਲਾਇਆ ਸੀ ਇਹਨਾਂ ਨੂੰ।
ਤੁਸੀਂ ਰਿਟਰਨ, ਠੀਕ ਹੈ, ਤੁਸੀਂ ਰਿਟਰਨ ਲਿਖ ਕੇ ਦਿਓ ਨਾ ਆਪਣੀ ਕੰਪਲੇਂਟ ਸਾਰੀ ਬਣਾ ਕੇ ਕਮਿਸ਼ਨ ਦੇ ਐਡਰੈਸ ਤੇ।
ਹਾਂਜੀ। ਜੀ ਮੈਮ, ਉਹ ਪਾਈਆਂ ਹੋਈਆਂ ਵੈਸੇ ਅਸੀਂ ਡਾਕ ਕੀਤੀਆਂ ਹੋਈਆਂ।
ਠੀਕ ਹੈ ਨਾ? ਅੱਛਾ, ਕਮਿਸ਼ਨ ਦਿੱਤੀ ਹੈ ਕੰਪਲੇਂਟ?
ਜੀ ਹਾਂਜੀ।
ਠੀਕ ਹੈ।
ਉਹਦੀ ਕਾਪੀ ਹੈ ਕੋਈ ਤੁਹਾਡੇ ਕੋਲ?
ਤੂੰ ਬਣਾ ਦਾਂਗੇ।
ਇੱਕ ਨਾ ਥੋੜਾ ਮੈਮ।
ਉਹ ਦਰਖਾਸਤ ਮੈਂ ਦੇ ਕੇ ਆਇਆ ਸੀ ਤੇ ਉਹਨਾਂ ਨੇ ਲਾਉਣ ਸੀਗਾ ਥਾਂ ਤੇ, ਤੇ ਉਹ ਰਜਿਸਟਰੀ ਕਿਸੇ ਬੰਦੇ ਨੇ ਗਾਂਹ ਕਰਵਾ ਲਈ। ਮਾਤਾ ਨੂੰ ਜਿੰਨਾ ਚਿਰ ਜਿਉਂਦੀ ਰਹੀ ਉਹਨਾਂ ਚਿਰ ਤਾਂ ਉਹ ਕਹਿੰਦਾ ਰਿਹਾ ਵੀ ਮੈਂ ਕਿਰਾਇਆ ਦੇਣਾ, ਤੇ ਮੈਂ ਕਿਹਾ ਕੋਈ ਨਹੀਂ, ਮਾਲ ਡੰਗਰ ਬੰਨੀ ਰੱਖ ਲਓ, ਕੋਈ ਗੱਲ ਨੀ। ਮਾਤਾ ਜਦੋਂ ਪੂਰੀ ਹੋ ਗਈ, ਕਹਿੰਦਾ ਮੈਂ ਰਜਿਸਟਰੀ ਕਰਾਈ ਆ, ਤੇ ਮੈਂ ਕਿਹਾ ਜੀ ਇੱਥੇ ਲਾਉਣਾ ਪਹਿਲਾਂ ਸਰਪੰਚਾਂ ਦੀਆਂ ਵੀ ਮੋਹਰਾਂ ਲੱਗ ਕੇ ਦਿੱਤੀਆਂ ਹੋਈਆਂ ਵੀ ਇਹਦਾ ਥਾਂ ਹੈ। ਤੇ ਜਿਹੜੇ ਮੇਰੇ ਦੂਜੇ ਤਿੰਨ ਭਰਾ ਉਹਨਾਂ ਨੂੰ ਮੈਂ ਸਾਰਾ
ਇੱਕ ਮਿੰਟ, ਇੱਕ ਮਿੰਟ, ਚੁੱਪ ਕਰੋ, ਆ ਗੱਲ ਸੁਣ ਲੈਣ ਦਿਓ।
ਵੀ ਹਿੱਸਾ ਦਿੱਤਾ ਸੀ ਆ, ਉਹਨਾਂ ਨੇ ਸਾਰਿਆਂ ਦੇ ਬੂਟੇ ਲੱਗੇ ਹੋਏ ਆ ਵੀ ਮੈਂ ਆਪਦਾ ਕਨਾਲ ਦਾ ਹਿੱਸਾ ਦੇ ਲਿਖ ਕੇ ਉਹਦਾ ਲੋਨ ਲਿਆ ਸੀਗਾ, ਉਹਨਾਂ ਨੂੰ ਹਿੱਸਾ ਦੇ ਚੁੱਕਾ ਸੀ ਤੇ ਨਜਾਇਜ਼ ਕਬਜ਼ਾ ਕਰੀ ਬੈਠਾ ਜੀ।
ਇਹ ਤੁਹਾਡੀ ਜ਼ਮੀਨ ਦਾ ਕੋਈ ਮਸਲਾ ਹੈ?
ਇਹ ਘਰ ਦਾ ਜੀ, ਘਰ ਤੇ ਲੋਨ ਲਿਆ ਸੀ।
ਘਰ ਤੇ ਲੋਨ ਲਿਆ ਸੀਗਾ?
ਹਾਂਜੀ।
ਠੀਕ ਹੈ।
ਤੇ ਉਹਦੀ ਆ ਕਾਰਪੋਰੇਸ਼ਨ ਨੂੰ ਰਜਿਸਟਰੀ ਹੋਈ ਆ ਪਹਿਲਾਂ ਵੀ, ਤੇ ਆ ਉਹਨੇ ਆ ਹੁਣ ਬਾਅਦ ਚ ਕਰਾ ਕੇ ਗੁਪਤ ਰੱਖੀ ਬੈਠਾ।
ਕਿੱਥੋਂ ਲਿਆ ਸੀ ਲੋਨ? ਐਸਸੀ ਕਾਰਪੋਰੇਸ਼ਨ ਚ ਲਿਆ?
ਹਾਂਜੀ।
ਬੁਲਾ।
ਤੇ ਉਹਨਾਂ ਨੂੰ ਇਹਨਾਂ ਨੇ ਵੀ ਇੱਕ ਡੀਐਮ ਨੇ ਇੱਕ ਨੇ ਤੇ ਮੋਹਰ ਲਾ ਕੇ ਦਿੱਤੀ, ਕਹਿੰਦਾ ਵੀ ਕੋਈ ਲੋਨ ਨਹੀਂ ਗਾ ਇਹਦੇ ਤੇ, ਕੁਛ ਨਹੀਂ ਗਾ, ਪੁਲਿਸ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਮੈਂ ਫਿਰ ਇਹਨਾਂ ਕੋਲ, ਮੈਡਮ ਜੀ ਹੁਣਾਂ ਕੋਲ ਚਲਿਆ ਗਿਆ ਤਹਿਸੀਲ ਸਾਹਿਬ।
ਉਹਦੀ ਕਾਪੀ ਹੈ ਜਿਹੜੀ ਸ਼ਿਕਾਇਤ ਤੁਸੀਂ ਕੀਤੀ ਸੀ ਵੀ ਫੋਟੋ ਕਾਪੀ।
ਕਿਹੜੀ?
ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਡੇ ਮੈਂਬਰ ਐਸਸੀ ਕਮਿਸ਼ਨ ਮੈਡਮ ਪਰਮਿਲਾ ਜੀ ਮੋਗਾ ਵਿਖੇ ਪਹੁੰਚੇ ਨੇ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮੈਡਮ ਜੀ, ਅੱਜ ਡੀਸੀ ਹਾਊਸ ਮੋਗਾ ਵਿਖੇ ਤੁਸੀਂ ਇੱਕ ਅਹਿਮ ਮੀਟਿੰਗ ਕਰੀ ਹੈ ਜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਜੀ, ਅਸੀਂ ਅੱਜ ਮੋਗਾ ਡਿਸਟ੍ਰਿਕਟ ਵਿੱਚ ਆਏ ਹੋਏ ਹਾਂ। ਇੱਥੇ ਸਾਨੂੰ ਅਲੱਗ-ਅਲੱਗ ਕੰਪਲੇਂਟਸ ਮਿਲੀਆਂ, ਜਿਹਦੇ ਰਿਗਾਰਡਿੰਗ ਅਸੀਂ ਆਏ ਸੀ ਅੱਜ, ਤੇ ਕੁਝ ਵੀਡੀਓਜ਼ ਸਾਨੂੰ ਮਿਲੇ ਤੇ ਤਾਂ ਕਰਕੇ ਅਸੀਂ ਇੱਥੇ ਵਿਜ਼ਿਟ ਕੀਤਾ ਹੈ, ਜਿਹਦੇ ਵਿੱਚ ਬਹੁਤ ਸਾਰੇ ਪਿੰਡਾਂ ਦੇ ਪੰਚਾਇਤ ਵੀ ਆਈ ਸੀ, ਜਿਹਦੇ ਵਿੱਚ ਉਹਨਾਂ ਨੇ ਸਾਨੂੰ ਇੱਕ ਪਿੰਡ ਵਾਸੀਆਂ ਨੇ ਇੱਕ ਕੰਪਲੇਂਟ ਦਿੱਤੀ। ਉਹਨਾਂ ਦਾ ਕਹਿਣਾ ਸੀ ਕਿ ਸੀਟ ਨੂੰ ਰਿਜ਼ਰਵ ਕੀਤਾ ਜਾਵੇ, ਪੰਚਾਇਤੀ ਇਲੈਕਸ਼ਨਸ ਆ ਰਹੇ ਆ ਨਾ, ਉਸ ਦੇ ਰਿਗਾਰਡਿੰਗ, ਕਮਿੰਗ ਇਲੈਕਸ਼ਨਸ ਦੇ ਰਿਗਾਰਡਿੰਗ ਕਿ ਉਹਨੂੰ ਰਿਜ਼ਰਵ ਕੀਤਾ ਜਾਵੇ ਸੀਟ ਨੂੰ, ਤੇ ਇਸ ਲਈ ਅਸੀਂ ਡੀਸੀ ਸਾਹਿਬ ਨੂੰ ਲਿਖ ਕੇ ਦਿੱਤੇ ਹੈ।
ਅੱਛਾ ਮੈਡਮ, ਆਪਣੀ ਕਿੰਨਵਾਂ ਦੌਰਾ ਜੀ ਡਿਸਟ੍ਰਿਕਟ ਮੋਗਾ ਦੇ ਵਿੱਚ?
ਇਹ ਤੀਜਾ ਦੌਰਾ ਹੋਣਾ, ਹਾਂਜੀ।
ਅੱਛਾ, ਜਿਹੜੇ ਹਿਸਾਬ ਨਾਲ ਜੀ ਐਸਸੀ ਲੋਕਾਂ 'ਤੇ ਅੱਤਿਆਚਾਰ ਹੋ ਰਿਹਾ ਜੀ, ਮੌਜੂਦਾ ਸਰਕਾਰ ਵੱਲੋਂ ਕੀ ਕੀ ਹੋਰ ਜਾਣੀ ਕਿ ਜਿਹੜਾ ਕਾਨੂੰਨਾਂ ਪ੍ਰਤੀ ਕੀ ਰੂਪਰੇਖਾ ਤਿਆਰ ਕੀਤੀ ਜਾ ਰਹੀ ਹੈ ਇਨਸਾਫ ਦੇਣ ਲਈ?
ਹਾਂਜੀ, ਇਨਸਾਫ ਦੇ ਲਈ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਤੇ ਸਮੇਂ-ਸਮੇਂ ਸਰਕਾਰ ਆਫੀਸ਼ੀਅਲਸ, ਜਿਹੜੇ ਕੰਸਰਨਡ ਆਫੀਸ਼ੀਅਲਸ ਨੂੰ, ਉਹਨਾਂ ਨੂੰ ਆਰਡਰ ਕਰਦੀ ਹੈ ਤੇ ਜੋ ਵੀ ਰੂਲਸ ਅਕੋਰਡਿੰਗ ਹੀ ਕੰਮ ਹੁੰਦਾ ਹੈ ਜੀ।
ਕਿਹੜੀਆਂ ਕਿਹੜੀਆਂ ਕੰਪਲੇਂਟਾਂ ਆਉਂਦੀਆਂ ਮੈਡਮ ਇਹਦੇ 'ਚ?
ਇਹਦੇ ਵਿੱਚ ਕੰਪਲੇਂਟਸ ਤਾਂ ਅਲੱਗ-ਅਲੱਗ ਮੈਟਰਸ ਦੇ, ਜਿੱਦਾਂ ਐਟਰੋਸਿਟੀਜ਼ ਹੋ ਰਹੀਆਂ ਆਪਣੇ ਸਮਾਜ ਦੇ ਨਾਲ, ਜਾਂ ਵੈਸੇ ਵੀ ਲੋਕ ਇੱਕ ਦੂਸਰੇ ਨਾਲ ਮਾਰਕੁੱਟ ਜਾਂ ਕੋਈ ਰੰਜਿਸ਼ ਹੁੰਦੀ ਹੈ ਤਾਂ ਕੱਢਦੇ ਆ, ਉਹ ਉਸ ਦੇ ਰਿਗਾਰਡਿੰਗ ਵੀ ਅਸੀਂ ਕੰਪਲੇਂਟਸ ਲੈ ਲੈਂਦੇ ਹਾਂ, ਜਾਂ ਕਿਸੇ ਦੇ ਪੈਸੇ ਵਗੈਰਾ ਕੋਈ ਜ਼ਿਮੀਂਦਾਰ ਜਾਂ ਮਾਰ ਲੈਂਦੇ ਆ, ਜਾਂ ਉਹ ਵੀ ਅੱਜ ਕੰਪਲੇਂਟਸ ਕਾਫੀ ਆਏ ਹੋਏ ਸੀ, ਜਾਂ ਲੋਨ ਵਗੈਰਾ ਲੈਣੇ ਸੀ ਉਹਨਾਂ ਨੇ ਲਿਆ ਸੀ, ਜਾਂ ਉਹਨਾਂ ਦੀ ਕੋਈ ਪ੍ਰਾਪਰਟੀ ਨੂੰ ਲੈ ਕੇ ਜੋ ਕਿ ਡਿਸਪਿਊਟਡ ਪ੍ਰਾਪਰਟੀ ਹੈ, ਐਵੇਂ ਦੇ ਵੀ ਮਸਲੇ ਆ ਜਾਂਦੇ ਆ। ਅਲੱਗ-ਅਲੱਗ ਕੇਸਿਸ ਆਉਂਦੇ ਆ ਜੋ ਕਿ ਅਟਰੋਸਿਟੀਜ਼ ਤੋਂ ਲੋਕ ਪੀੜਤ ਨੇ, ਐਸਸੀ ਸਮਾਜ ਦੇ ਲੋਕ।
ਮੈਡਮ, ਇਹਦੀ ਲੀਗਲ ਕੋਈ ਕਾਨੂੰਨੀ ਤੌਰ 'ਤੇ ਸਰਕਾਰੀ ਫੀਸ ਵੀ ਹੈ ਕੋਈ?
ਨਹੀਂ, ਕੋਈ ਫੀਸ ਨਹੀਂ ਹੈਗੀ ਸਰਕਾਰ ਵੱਲੋਂ, ਕੋਈ ਲੀਗਲ ਨਹੀਂ ਜੋ ਫ੍ਰੀ ਹੈ।
ਬਿਲਕੁਲ ਫ੍ਰੀ ਹੈ? ਅੱਛਾ, ਕੀ ਮੈਸੇਜ ਦੇਣਾ ਚਾਹੋਗੇ ਜੀ ਸਮੁੱਚੀ ਪਬਲਿਕ ਨੂੰ?
ਹਾਂਜੀ, ਅਸੀਂ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਸਾਰੇ ਸਮਾਜ ਦੇ ਲੋਕ, ਜਨਤਾ ਜਿਹੜੀ ਹੈਗੀ ਹੈ, ਚਾਹੇ ਉਹ ਐਸਸੀ ਵਰਗ ਨਾਲ ਰਿਲੇਟਡ ਨੇ ਜਾਂ ਜਨਰਲ ਵਰਗ ਲੋਕ ਹੈਗੇ ਆ, ਉਹ ਸਾਰੇ ਹੀ ਇੱਕ ਭਾਈਚਾਰਾ ਬਣਾ ਕੇ ਰੱਖਣ ਇੱਕ ਦੂਸਰੇ ਨਾਲ, ਕਿਉਂਕਿ ਇਹ ਸਾਰੇ ਜੋ ਬਰਾਦਰੀਆਂ ਨੇ, ਜੋ ਐਸਸੀ ਹੈ ਜਾਂ ਨਾਨ ਐਸਸੀ ਹੈ, ਇਹ ਸਭ ਇਸ ਤੋਂ ਉੱਪਰ ਉੱਠ ਕੇ ਆਪਾਂ ਨੂੰ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ ਅਤੇ ਇੱਕ ਦੂਸਰੇ ਨੂੰ ਦੇ ਨਾਲ ਭਾਈਚਾਰਕ ਸਾਂਝ ਬਣਾ ਕੇ ਕੰਮ ਕਰਨਾ ਚਾਹੀਦਾ, ਕਿਉਂਕਿ ਇਹੋ ਜਿਹੀ ਕੋਈ ਵੀ ਨਹੀਂ ਹੈਗੇ, ਸਭ ਨੂੰ ਰੱਬ ਨੇ ਬਣਾਇਆ, ਪੈਦਾ ਕੀਤਾ ਅਤੇ ਇਸ ਤਰ੍ਹਾਂ ਆਪਾਂ ਕੋਈ ਨਹੀਂ ਹੁੰਦੇ ਕਿ ਆਪਾਂ ਭੇਦਭਾਵ ਕਰੀਏ, ਜੇ ਉਹ ਐਸਸੀ ਹੈ ਜਾਂ ਉਹ ਨੋਨ ਐਸਸੀ ਹੈ। ਐਵੇਂ ਦੇ ਕਰਕੇ ਆਪਾਂ ਰੰਜਿਸ਼ ਪੈਦਾ ਕਰ ਲੈਂਦੇ ਹਾਂ ਅਤੇ ਉੱਥੇ ਆਪਾਂ ਖੁਦ ਖਰਾਬ ਹੁੰਦੇ ਹਾਂ, ਖੁਦ ਵੀ ਅਤੇ ਦੂਸਰਿਆਂ ਨੂੰ ਵੀ ਕਰਦੇ ਹਾਂ। ਇਸ ਤਰ੍ਹਾਂ ਦੀ ਸੋਚ ਨਹੀਂ ਹੋਣੀ ਚਾਹੀਦੀ ਅਤੇ ਸਫਲਤਾ ਪ੍ਰਾਪਤ ਕਰਨ ਲਈ ਆਪਾਂ ਨੂੰ ਦਿਨ ਰਾਤ ਇੱਕ ਕਰਨਾ ਚਾਹੀਦਾ।
ਮਿਹਰਬਾਨੀ, ਸ਼ੁਕਰੀਆ, ਧੰਨਵਾਦ। ਫਿਕਰਮੰਦ ਮੀਡੀਆ ਤੋਂ ਗੁਰਚਰਨ ਸਿੰਘ ਰਾਜੂ ਦੀ ਰਿਪੋਰਟ।
ਨਿਹਾਲ। ਸਤਿ ਸ੍ਰੀ ਅਕਾਲ।